ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰੇ ਹੀ ਭੈਣ ਭਰਾਵਾਂ ਨੂੰ। ਅੱਜ 4 ਅਕਤੂਬਰ ਦੇ ਕੁਝ ਨਵੇਂ ਰਿਸ਼ਤਿਆਂ ਦੀ ਲਿਸਟ ਹੈ ਜੀ। ਵੀਡੀਓ ਨੂੰ ਐਂਡ ਤੱਕ ਜਰੂਰ ਪੂਰਾ ਦੇਖਿਓ। ਅੱਜ ਪਹਿਲਾ ਰਿਸ਼ਤਾ ਜੋ ਆਪਣੇ ਕੋਲ ਆਇਆ ਜੀ, ਨਾਮ ਮੁੰਡੇ ਦਾ ਮਨਦੀਪ ਸਿੰਘ ਆ, ਪਤਾ ਜ਼ਿਲ੍ਹਾ ਪਟਿਆਲਾ ਤੋਂ, ਕਾਸਟ ਮੁੰਡੇ ਦੀ ਜੱਟ ਸਿੱਖ ਹੈ ਜੀ, ਗੋਤ ਗਿੱਲ, ਉਮਰ 20/12/1999 ਦੇ ਵਿੱਚ ਜਨਮ ਹੈ ਜੀ ਮੁੰਡੇ ਦਾ, ਕੱਦ 5 ਫੁੱਟ 10 ਇੰਚ ਹੈ ਤੇ ਪੜ੍ਹਾਈ ਕਰੀ ਹੈ ਜੀ ਮੁੰਡੇ ਨੇ BA ਪਾਸ। ਭੈਣ ਇਹਨਾਂ ਦੀ ਮੈਰਿਡ ਹੈ ਜੀ। ਕੰਮਕਾਰ ਹੈ ਜੀ ਮੁੰਡਾ ਆਰਮੀ ਦੇ ਵਿੱਚ ਹੈ, 12 ਕਿੱਲੇ ਮੁੰਡੇ ਨੂੰ ਜ਼ਮੀਨ ਹੈ ਤੇ ਪਰਿਵਾਰ ਵੱਲੋਂ ਮੰਗ ਹੈ ਜੀ ਕੁੜੀ ਸਿੰਪਲ ਹੋਵੇ, ਘਰੇਲੂ ਹੋਵੇ, ਹੋਰ ਪਰਿਵਾਰ ਦੀ ਕੋਈ ਮੰਗ ਨਹੀਂ। ਕਾਲੀ ਪੱਟੀ 'ਚ ਮੁੰਡੇ ਦੇ ਪਰਿਵਾਰ ਦਾ ਨੰਬਰ ਹੈ ਜੀ, ਜਿਸ ਨਾਲ ਇਹ ਰਿਸ਼ਤਾ ਮੈਚ ਹੁੰਦਾ, ਤੁਸੀਂ ਸਿੱਧੇ ਪਰਿਵਾਰ ਦੇ ਨਾਲ ਗੱਲਬਾਤ ਕਰ ਸਕਦੇ ਹੋ ਜੀ। ਸੋ ਅਗਲਾ ਰਿਸ਼ਤਾ ਹੈ ਜੀ, ਨਾਮ ਰਾਜਵਿੰਦਰ ਸਿੰਘ, ਪਤਾ ਰਸੂਲਪੁਰ ਮੱਲਾਂ, ਜਾਤ ਮੁੰਡੇ ਦੀ ਬ੍ਰਾਹਮਣ ਹੈ ਜੀ, ਗੋਤ ਇਹਨਾਂ ਦਾ ਬਾਰੀ ਤੇ ਗਿੱਦੜ, ਉਮਰ ਮੁੰਡੇ ਦੀ 30 ਸਾਲ ਹੈ ਤੇ ਪੜ੍ਹਾਈ 10 ਪਾਸ ਕਰੀ ਹੋਈ ਹੈ। ਭਰਾ ਇੱਕ ਹੈ ਜੀ, ਮੁੰਡੇ ਕੋਲ ਪ੍ਰਾਪਰਟੀ ਨਹੀਂ ਹੈ ਤੇ ਪਰਿਵਾਰ ਵੱਲੋਂ ਮੰਗ ਹੈ ਜੀ ਕੁੜੀ ਘਰੇਲੂ ਹੋਵੇ, ਹੋਰ ਪਰਿਵਾਰ ਦੀ ਕੋਈ ਮੰਗ ਨਹੀਂ ਜੀ। ਸੋ ਅਗਲਾ ਰਿਸ਼ਤਾ ਹੈ ਜੀ, ਨਾਮ ਸਿੰਘ ਸਰਦਾਰ, ਪਤਾ ਨਕੋਦਰ ਸ਼ਹਿਰ ਤੋਂ, ਕਾਸਟ ਮੁੰਡੇ ਦੀ ਜੱਟ ਸਿੱਖ ਹੈ ਜੀ, ਉਮਰ 35 ਸਾਲ, ਸਾਰੀ ਫੈਮਿਲੀ ਬਾਹਰ ਸੈਟਲ ਹੈ ਜੀ ਮੁੰਡੇ ਦੀ, ਇਕੱਲਾ ਲੜਕਾ ਪੰਜਾਬ ਦੇ ਵਿੱਚ ਹੈ ਤੇ ਕੰਮਕਾਰ ਹੈ ਜੀ ਖੇਤੀਬਾੜੀ ਦਾ ਕੰਮ ਹੈ ਮੁੰਡੇ ਦਾ, 5 ਕਿੱਲੇ ਜ਼ਮੀਨ ਹੈ ਮੁੰਡੇ ਨੂੰ। ਪਰਿਵਾਰ ਵੱਲੋਂ ਮੰਗ ਹੈ ਜੀ ਕੁੜੀ ਸਧਾਰਨ ਪਰਿਵਾਰ ਦੀ ਘਰੇਲੂ ਹੋਵੇ, ਤਲਾਕਸ਼ੁਦਾ ਹੋਵੇ, ਬਿਨਾਂ ਬੱਚੇ ਵਾਲੀ ਹੋਵੇ, ਹੋਰ ਪਰਿਵਾਰ ਦੀ ਕੋਈ ਮੰਗ ਨਹੀਂ ਜੀ, ਸਿੰਪਲ ਵਿਆਹ ਕਰਨਾ ਪਰਿਵਾਰ ਨੇ। ਸੋ ਕਾਲੀ ਪੱਟੀ 'ਚ ਮੁੰਡੇ ਦੇ ਪਰਿਵਾਰ ਦਾ ਨੰਬਰ ਹੈ ਜੀ, ਸਿੱਧੀ ਗੱਲਬਾਤ ਕਰੋ। ਅਗਲਾ ਰਿਸ਼ਤਾ ਹੈ ਜੀ, ਨਾਮ ਸਿੰਘ, ਕਾਸਟ ਮੁੰਡੇ ਦੀ ਰਾਮਗੜ੍ਹੀਆ, ਉਮਰ 15/11/1990 ਦੇ ਵਿੱਚ ਹੈ ਜੀ, ਜਨਮ ਸਥਾਨ ਮੁੰਡੇ ਦਾ ਪੰਜਾਬ ਹੈ, ਕੱਦ 5 ਫੁੱਟ 9 ਇੰਚ ਹੈ ਤੇ ਪੜ੍ਹਾਈ ਕਰੀ ਹੈ ਜੀ ਮੁੰਡੇ ਨੇ ITI in motor mechanical India ਤੋਂ। ਮੁੰਡਾ ਪੱਗ ਬੰਨ੍ਹਦਾ ਹੈ ਜੀ, ਵੈਸ਼ਨੋ ਆ ਤੇ ਸਰਦਾਰ ਹੈ ਮੁੰਡਾ। ਕੰਮਕਾਰ ਹੈ ਜੀ ਮੁੰਡਾ ਕੈਨੇਡੀਅਨ ਸਿਟੀਜ਼ਨ ਆ ਤੇ ਮਕੈਨੀਕਲ ਇੰਜੀਨੀਅਰ ਆ। ਸੋ ਮੁੰਡੇ ਦਾ ਵਧੀਆ ਘਰ ਪਰਿਵਾਰ ਤੇ ਵਧੀਆ ਆਮਦਨ ਹੈ ਜੀ। ਪਰਿਵਾਰ ਵੱਲੋਂ ਮੰਗ ਹੈ ਜੀ ਕੁੜੀ ਕੈਨੇਡਾ ਜਾਂ ਅਮਰੀਕਾ ਦੀ ਹੋਵੇ, ਵਧੀਆ ਪਰਿਵਾਰ ਦੀ ਹੋਵੇ। ਸੋ WhatsApp number ਕਾਲੀ ਪੱਟੀ 'ਚ ਹੈ ਜੀ ਪਰਿਵਾਰ ਦਾ, ਸਿੱਧੀ ਗੱਲਬਾਤ ਕਰੋ ਪਰਿਵਾਰ ਨਾਲ। ਅਗਲਾ ਰਿਸ਼ਤਾ ਹੈ ਜੀ, ਨਾਮ ਜਿਉਣ ਸਿੰਘ, ਪਤਾ ਜ਼ਿਲ੍ਹਾ ਸੰਗਰੂਰ ਤੋਂ ਮੁੰਡਾ, ਕਾਸਟ ਇਹਨਾਂ ਦੀ ਜੱਟ ਸਿੱਖ ਹੈ ਜੀ, ਗੋਤ ਭੁੱਲਰ, ਉਮਰ ਮੁੰਡੇ ਦੀ 12/12/1997 ਦੇ ਵਿੱਚ ਹੈ ਜੀ, ਕੱਦ 5 ਫੁੱਟ 8 ਇੰਚ ਹੈ। ਪੜ੍ਹਾਈ ਕਰੀ ਹੈ ਜੀ ਮੁੰਡੇ ਨੇ BSc nursing India ਤੋਂ ਤੇ and health care administration Canada ਤੋਂ ਕਰੀ ਹੋਈ ਹੈ ਜੀ। ਸੋ ਭੈਣ ਮੁੰਡੇ ਦੀ ਇੱਕ ਮੈਰਿਡ ਹੈ ਜੀ ਹਾਂਗਕਾਂਗ ਦੇ ਵਿੱਚ ਤੇ ਕੰਮਕਾਰ ਹੈ ਜੀ ਮੁੰਡਾ ਕਰੰਟਲੀ ਲਿਵਿੰਗ ਇਨ ਬਰੈਂਪਟਨ ਸ਼ਹਿਰ ਦੇ ਵਿੱਚ, ਕੈਨੇਡਾ 'ਚ ਹੈ ਜੀ ਮੁੰਡਾ। 2.75 ਕਿੱਲੇ ਮੁੰਡੇ ਕੋਲ ਜ਼ਮੀਨ ਹੈ। ਸੋ ਪਰਿਵਾਰ ਦੀ ਮੰਗ ਹੈ ਜੀ ਕੁੜੀ ਕੈਨੇਡਾ ਦੀ PR ਹੋਵੇ, ਕੱਦ ਕੁੜੀ ਦਾ 5 ਫੁੱਟ 5 ਇੰਚ ਤੱਕ ਹੋਵੇ, ਗੁਰਸਿੱਖ ਮਲਵਈ ਪਰਿਵਾਰ ਦੀ ਲੜਕੀ ਹੋਵੇ। ਸੋ ਮੁੰਡੇ ਦਾ ਇਹ ਜੋ ਪਰਿਵਾਰ ਦਾ ਨੰਬਰ ਹੈ ਜੀ ਕਾਲੀ ਪੱਟੀ 'ਚ ਹੈ, ਜਿਸ ਨਾਲ ਇਹ ਰਿਸ਼ਤਾ ਮੈਚ ਕਰਦਾ, ਤੁਸੀਂ ਸਿੱਧੀ ਪਰਿਵਾਰ ਦੇ ਨਾਲ ਗੱਲਬਾਤ ਕਰ ਸਕਦੇ ਹੋ।
ਅਗਲਾ ਰਿਸ਼ਤਾ ਹੈ ਜੀ, ਨਾਮ ਸਿੰਘ, ਪਤਾ ਚਮਕੌਰ ਸਾਹਿਬ ਤੋਂ, ਕਾਸਟ ਮੁੰਡੇ ਦੀ ਜੱਟ ਸਿੱਖ ਹੈ ਜੀ, ਗੋਤ ਢਿੱਲੋਂ, ਉਮਰ ਹੈ ਜੀ 9/11/1990 ਦੇ ਵਿੱਚ, ਕੱਦ ਮੁੰਡੇ ਦਾ 6 ਫੁੱਟ ਹੈ ਤੇ ਪੜ੍ਹਾਈ ਮੁੰਡੇ ਨੇ 10 ਪਾਸ ਕਰੀ ਹੈ ਜੀ। ਸੋ ਕੰਮਕਾਰ ਹੈ ਜੀ, ਮੁੰਡੇ ਨੂੰ 10 ਕਿੱਲੇ ਜ਼ਮੀਨ ਆਉਂਦੀ ਹੈ, ਆਪਣੀ ਮੁੰਡੇ ਦੀ ਆੜ੍ਹਤ ਹੈ ਜੀ। ਮੁੰਡਾ ਇਹ ਤਲਾਕਸ਼ੁਦਾ ਹੈ ਜੀ ਤੇ ਇਹਨਾਂ ਕੋਲ ਇੱਕ 3 ਸਾਲ ਦੀ ਬੇਟੀ ਹੈ। ਪਰਿਵਾਰ ਵੱਲੋਂ ਮੰਗ ਹੈ ਜੀ, ਕੁੜੀ ਗਰੀਬ ਪਰਿਵਾਰ ਦੀ ਹੋਵੇ, ਭਾਵੇਂ 10 ਪਾਸ ਹੋਵੇ ਜੀ, ਘੱਟ ਪੜ੍ਹੀ ਲਿਖੀ ਵੀ ਚੱਲ ਜੂ, ਤਲਾਕਸ਼ੁਦਾ ਹੋਵੇ ਤਾਂ ਬਿਨਾਂ ਬੱਚੇ ਵਾਲੀ ਹੋਵੇ ਜੀ। ਸੋ ਕਾਲੀ ਪੱਟੀ 'ਚ ਮੁੰਡੇ ਦੇ ਪਰਿਵਾਰ ਦਾ ਨੰਬਰ ਹੈ, ਜਿਸ ਨਾਲ ਰਿਸ਼ਤਾ ਮੈਚ ਕਰਦਾ ਸਿੱਧੀ ਪਰਿਵਾਰ ਨਾਲ ਗੱਲ ਕਰੋ ਜੀ। ਅਗਲਾ ਰਿਸ਼ਤਾ ਹੈ ਜੀ, ਨਾਮ ਸੁਖਵਿੰਦਰ ਕੁਮਾਰ, ਪਤਾ ਪਠਾਨਕੋਟ ਤੋਂ ਮੁੰਡਾ ਇਹ, ਕਾਸਟ ਇਹਨਾਂ ਦੀ ਰਾਜਪੂਤ ਚੌਧਰੀ, ਗੋਤ ਇਹਨਾਂ ਦਾ ਕਸ਼ਯਪ ਹੈ ਜੀ। ਉਮਰ ਮੁੰਡੇ ਦੀ 15 ਮਾਰਚ 1993 ਦੇ ਵਿੱਚ ਜਨਮ ਹੈ ਜੀ ਤੇ ਜਨਮ ਟਾਈਮ ਮੁੰਡੇ ਦਾ 9:20 PM ਹੈ। ਕੱਦ ਮੁੰਡੇ ਦਾ 5 ਫੁੱਟ 11 ਇੰਚ ਹੈ ਜੀ ਤੇ ਪੜ੍ਹਾਈ ਮੁੰਡੇ ਨੇ ਪਲੱਸ 2 ਪਾਸ ਕਰੀ ਹੋਈ ਹੈ। ਸੋ 2 ਸਾਲ ਦਾ ਡਿਪਲੋਮਾ ਕਰਿਆ ਜੀ ਮੁੰਡੇ ਨੇ ਇਲੈਕਟ੍ਰਿਕ ਦਾ। ਭੈਣਾਂ ਇਹਨਾਂ ਦੀਆਂ ਤਿੰਨ ਨੇ ਜੀ, ਮੈਰਿਡ ਨੇ, ਭਰਾ ਵੀ ਇੱਕ ਮੁੰਡੇ ਦਾ ਮੈਰਿਡ ਹੈ ਜੀ। ਸੋ ਮੁੰਡੇ ਦਾ ਕੰਮਕਾਰ ਹੈ ਜੀ, ਆਪਣਾ ਬਿਜ਼ਨਸ ਹੈ, ਇਨਕਮ 35,000 ਰੁਪਈਆ ਜੀ। ਪਰਿਵਾਰ ਵੱਲੋਂ ਮੰਗ ਹੈ ਜੀ, ਕੁੜੀ ਘਰੇਲੂ ਹੋਵੇ, ਪਲੱਸ 2 ਪਾਸ ਹੋਵੇ ਜੀ। ਮੁੰਡੇ ਦੇ ਪਰਿਵਾਰ ਦੇ ਦੋ ਨੰਬਰ ਦਿੱਤੇ ਗਏ ਨੇ ਕਾਲੀ ਪੱਟੀ 'ਚ। ਜੇ ਤੁਹਾਡੇ ਨਾਲ ਇਹ ਰਿਸ਼ਤਾ ਮੈਚ ਕਰਦਾ, ਤੁਸੀਂ ਸਿੱਧੀ ਪਰਿਵਾਰ ਨਾਲ ਗੱਲ ਕਰੋ ਜੀ। ਸੋ ਜਿੰਨੇ ਵੀ ਰਿਸ਼ਤੇ ਦਿੱਤੇ ਗਏ ਨੇ ਜੀ, ਪਰਿਵਾਰਾਂ ਦੇ ਨੰਬਰ ਸਮੇਤ ਨੇ। ਜਿਹੜਾ ਰਿਸ਼ਤਾ ਤੁਹਾਡੇ ਨਾਲ ਮੈਚ ਕਰਦਾ, ਜਿਸ ਤਰ੍ਹਾਂ ਦਾ ਪਰਿਵਾਰ ਨੇ ਲਿਖਾਇਆ ਹੁੰਦਾ ਜੀ ਮੰਗ ਦੇ ਵਿੱਚ, ਅਗਰ ਉਹ ਮੰਗ ਤੁਹਾਡੇ ਨਾਲ ਮੈਚ ਕਰਦੀ ਹੈ ਤਾਂ ਹੀ ਤੁਸੀਂ ਪਰਿਵਾਰ ਨਾਲ ਗੱਲ ਕਰਿਆ ਕਰੋ। ਸੋ ਤੁਸੀਂ ਵੀ ਸਾਡੇ ਚੈਨਲ ਤੇ ਆਪਣੀ ਐਡ ਲਗਵਾ ਸਕਦੇ ਹੋ ਜੀ। ਪੀਲੀ ਪੱਟੀ ਵਾਲੇ ਨੰਬਰ ਤੇ ਤੁਸੀਂ ਸਾਡੇ ਨਾਲ ਸੰਪਰਕ ਕਰਕੇ ਆਪਣੀ ਐਡ ਲਗਵਾ ਸਕਦੇ ਹੋ ਜੀ। ਤਾਂ ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ ਇੱਕ ਨਵੀਂ ਅਪਡੇਟ ਦੇ ਨਾਲ। ਧੰਨਵਾਦ ਜੀ।